ਕੀ ਨਾਮ ਬਾਪੂ ਤੁਹਾਡਾ?
ਹਰਮਿੰਦਰ ਸਿੰਘ।
ਹਰਮੰਦਰ ਸਿੰਘ। ਕਿਹੜਾ ਪਿੰਡ ਆ ਬਾਪੂ ਜੀ ਤੁਹਾਡਾ?
ਮੇਰਾ ਲੁਧਿਆਣੇ ਜ਼ਿਲ੍ਹੇ 'ਚ ਫੈਲ ਪਿੰਡ ਆ, ਹਾਲ ਵਾਸੀ ਘੁੰਮਦੀ ਆ।
ਠੀਕ ਹੈ ਜੀ, ਤੁਹਾਡੀ ਪੈਦਲ ਯਾਤਰਾ ਜੀ?
ਇਹ ਮੇਰੀ ਅੱਠਵੀਂ ਯਾਤਰਾ ਪੰਜੇ ਤਖਤਾਂ ਦੀ ਹੈ।
ਠੀਕ ਹੈ, ਸਾਰੀਆਂ ਯਾਤਰਾ ਪੈਦਲ ਯਾਤਰਾ ਹੈ?
ਆਹ ਸਾਰੀ ਮੈਂ ਪੈਦਲ ਕਰਦਾ।
ਠੀਕ ਹੈ ਜੀ।
ਤੇ ਪੰਜਵੀਂ ਵਾਰ ਮੈਂ ਸ਼੍ਰੀ ਹੇਮਕੁੰਟ ਸਾਹਿਬ ਆ ਰਿਹਾ।
ਪੰਜਵੀਂ ਵਾਰ ਆ ਰਹੇ ਹੋ ਤੁਸੀਂ?
ਹਾਂ, ਦੂਜੀ, ਤੀਜੀ, ਚੌਥੀ ਤੇ ਪੰਜਵੀਂ ਚ ਚਾਰ ਵਾਰੀ ਆਇਆ ਸੀ।
ਠੀਕ ਹੈ ਜੀ।
ਛੇਵੀਂ, ਸੱਤਵੀਂ ਚ ਨਹੀਂ ਆਇਆ।
ਠੀਕ ਹੈ ਜੀ।
ਸੱਤਵੀਂ ਚ ਮੈਂ ਅਸਾਮ ਚਲਾ ਗਿਆ।
ਠੀਕ ਹੈ ਜੀ।
ਤੇ ਰੀਠਾ ਸਾਹਿਬ ਚਲਾ ਗਿਆ, ਨਾਨਕ ਮਤੇ ਚਲਾ ਗਿਆ।
ਠੀਕ ਹੈ ਜੀ।
ਹੁਣ ਅੱਠਵੀਂ ਚ ਮੈਂ ਜਿਹੜਾ ਪੰਜਵੀਂ ਯਾਤਰਾ ਜਿਹੜੀ ਹੈ।
ਤੇ ਪੰਜਵੀਂ ਵਾਰ ਆ ਰਹੇ ਤੇ ਪੰਜਵੀਂ ਵਾਰ ਇਹ ਵੀ ਪੈਦਲ ਹੀ ਆ ਰਹੇ ਹੋ ਪਹਿਲਾਂ ਵੀ?
ਪੰਜਵੀਂ ਵਾਰੀ। ਆਪ ਪੈਦਲ ਆਇਆ ਮੈਂ ਹਰ ਵਾਰੀ।
ਕਿੰਨੇ ਦਿਨ ਲੱਗ ਜਾਂਦੇ ਤੁਹਾਨੂੰ ਟੋਟਲ?
ਪੰਜੇ ਤਖਤਾਂ ਚ ਆਉਂਦਾ ਮੈਂ।
ਠੀਕ ਹੈ ਜੀ।
ਫਿਰ ਇੱਥੋਂ ਮੈਂ ਨਿਕਲ ਜਾਂਦਾ ਅੱਗੇ ਨੂੰ, ਪਟਨਾ ਸਾਹਿਬ ਨੂੰ।
ਠੀਕ ਹੈ ਜੀ। ਠੀਕ, ਜਿਵੇਂ ਹੁਣ ਤੁਹਾਨੂੰ 87 ਦਿਨ ਹੋ ਗਏ, ਹੁਣ ਤੁਹਾਨੂੰ ਕਿੰਨੇ ਦਿਨ ਲੱਗਣੇ ਹਜੇ ਹੋਰ?
ਉਹ ਸਾਲ ਦੇ ਲਗਭਗ ਲੱਗ ਜਾਂਦਾ।
ਇੱਕ ਯਾਤਰਾ ਤੇ?
ਇੱਕ ਯਾਤਰਾ।
ਇੱਕ ਯਾਤਰਾ ਦੇ ਸਾਲ ਭਰ ਲੱਗ ਜਾਣਾ, ਠੀਕ ਹੈ।
ਹਾਂ,
ਤੇ ਹੁਣ ਇਹ ਤੋਂ ਬਾਅਦ ਤੁਹਾਡਾ ਕਿਹੜਾ ਟਰੈਵਲ ਹੈ? ਇੱਥੋਂ ਕਿੱਧਰ ਜਾਓਗੇ ਤੁਸੀਂ?
ਇਸ ਤੋਂ ਬਾਅਦ ਮੈਂ ਕਰਨ ਪ੍ਰਯਾਗ ਤੋਂ ਰਾਣੀ ਖੇਤ ਨੂੰ, ਰਾਣੀ ਖੇਤ ਤੋਂ ਕਾਠ ਗੋਦਾਮ, ਕਾਠ ਗੋਦਾਮ ਤੋਂ ਹਲਦਵਾਨੀ, ਹਲਦਵਾਨੀ ਤੋਂ ਨਾਨਕ ਮਤੇ, ਨਾਨਕ ਮਤੇ ਤੋਂ ਪੀਲੀਭੀਤ, ਪੀਲੀਭੀਤ ਤੋਂ ਪੂਰਨਪੁਰ, ਪੂਰਨਪੁਰ ਤੋਂ ਫਿਰ ਸਿੱਖਾਂ ਦੇ ਸ਼ਹਿਰਾਂ ਪਿੰਡਾਂ 'ਚ ਹੁੰਦਾ ਹੋਇਆ ਮੈਕਲਗੰਜ ਆ ਨਿਕਲੂ ਦਸਮ ਕੋ।
ਠੀਕ ਹੈ ਜੀ। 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 ਤੁਸੀਂ ਪਹਿਲਾਂ ਕਿੱਥੇ ਕਹਿੰਦੇ ਸੀ, ਕਿੱਥੇ ਜਾ ਕੇ ਆਏ ਸੀ ਜਿੱਥੇ ਮੁੰਡੇ ਤੋਂ ਕੁੜੀ ਬਣਾਈ, ਕਿਹੜਾ ਜਗ੍ਹਾ ਦੱਸ ਰਹੇ ਸੀ ਮੈਨੂੰ?
ਉਹ ਜੀ ਬੰਗਾਲ 'ਚ ਚੰਦਰਕੋਨਾ ਟਾਊਨ, ਮਿਦਨਾਪੁਰ ਡਿਸਟ੍ਰਿਕਟ 'ਚ, ਉੱਥੇ ਕੁੜੀ ਤੋਂ ਮੁੰਡਾ ਬਣਾਇਆ ਸੀ ਦਸਮ ਪਹਿਲੀ ਪਾਤਸ਼ਾਹੀ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਜ਼ਾਰਾਂ ਏਕੜ ਜ਼ਮੀਨ ਲੱਗੀ ਸੀ, ਲੋਕ ਦੱਬ ਕੇ, ਕੋਈ ਉੱਥੇ ਸਿੱਖ ਪਰਿਵਾਰ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਗੁਰੂ ਘਰ ਹੈਗਾ, ਬਹੁਤ ਸੋਹਣਾ ਲੰਗਰ ਬਣਦਾ।
ਠੀਕ ਹੈ ਜੀ। ਠੀਕ ਹੈ ਜੀ।
ਕਲਕੱਤਾ ਔਰ ਇਹ ਇੱਥੋਂ ਦੀ ਸੰਗਤ, ਦੁਰਗਾਪੁਰ ਜਿਹੜੀ ਹੈ, ਉੱਥੋਂ ਦੀ ਸੰਗਤ ਜਿਹੜੀ ਆ ਉੱਥੇ ਸੇਵਾ ਕਰਦੀ ਆ।
ਠੀਕ ਹੈ ਜੀ।
24 ਘੰਟੇ ਲੰਗਰ ਆ, ਬਹੁਤ ਵਧੀਆ ਲੰਗਰ ਉੱਥੇ ਬਣਦਾ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਉੱਥੇ 2-3 ਰਾਤਾਂ ਕੱਟੀਆਂ ਉਹਨਾਂ ਕੋਲ, ਬਹੁਤ ਸੇਵਾ ਉਹਨਾਂ ਨੇ ਮੇਰੀ ਕੀਤੀ।
ਠੀਕ ਹੈ ਜੀ।
ਮੇਰਾ ਤਾਂ ਪਹਿਲਾਂ ਫੋਨ ਚਲੇ ਜਾਂਦੇ ਸੀ ਇੱਦਾਂ ਦਾ ਬਾਬਾ ਜੀ ਆ ਰਹੇ ਆ ਪੈਦਲ।
ਠੀਕ ਹੈ ਜੀ। ਤੇ ਅਸਾਮ, ਤੁਸੀਂ ਅਸਾਮ ਗਏ?
ਅਸਾਮ ਤੋਂ ਬੁੜੀ ਸਾਹਿਬ, ਬ੍ਰਹਮਪੁੱਤਰ ਦੇ ਕੰਢੇ, ਉੱਥੇ ਧੋਬਣ ਦਾ ਉਧਾਰ ਕੀਤਾ ਸੀ ਨੌਵੀਂ ਪਾਤਸ਼ਾਹੀ ਜੀ ਨੇ, ਜਦ ਦਸਮ ਪਾਤਸ਼ਾਹ ਦਾ ਜਨਮ ਹੋਇਆ ਪਟਨਾ ਸਾਹਿਬ 'ਚ, ਤੇ ਮਹਾਰਾਜ ਉੱਥੋਂ ਆਏ ਸੀਗੇ।
ਉੱਥੇ ਕਿਹੜੀ ਜਗ੍ਹਾ ਬਣੀ ਵੀ ਹੈ? ਠੀਕ ਹੈ ਜੀ। ਠੀਕ ਹੈ ਜੀ।
ਤੇ ਉੱਧਰ ਹੀ ਇੱਕ ਬਿਹਾਰ ਜਗ੍ਹਾ ਪੈਂਦੀ ਆ, 4-5 ਪਿੰਡ ਜਿਹੜੇ ਆ ਉੱਥੇ ਨੌਵੀਂ ਪਾਤਸ਼ਾਹੀ ਗਏ ਸੀ, ਉਹ ਸਾਰੇ ਸਿੱਖ ਬਣ ਗਏ ਬਿਹਾਰੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਬਹੁਤ ਗੁਰੂ ਘਰ ਨਾਲ ਪਿਆਰ ਕਰਦੇ ਆ। ਮੈਂ ਉੱਥੇ ਜਾ ਤਾਂ ਨਹੀਂ ਸਕਿਆ, ਲੇਕਿਨ ਉੱਥੋਂ ਦੇ ਬੰਦਿਆਂ ਨਾਲ ਮੇਰੀ ਗੱਲਬਾਤ ਹੋਈ ਆ, ਉਹਨਾਂ ਨੇ ਬਹੁਤ ਸਤਿਕਾਰ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕਹਿੰਦੇ ਕਿ ਅਸੀਂ ਇੱਥੇ 5-6 ਪਿੰਡ ਜਿਹੜੇ ਆ ਸਾਰੇ ਸਿੱਖਾਂ ਦੇ।
ਠੀਕ ਹੈ ਜੀ। ਤੇ ਮਤਲਬ ਕਿ ਹੁਣ ਤੁਸੀਂ ਕਿਤੇ ਨਹੀਂ, ਕਦੇ ਵੀ ਚੜ੍ਹੇ ਨਹੀਂ ਕਿਤੇ ਵੀ, ਇਕੱਲੇ ਪੈਦਲ ਹੀ ਤੁਰ ਪਏ?
ਹਾਂਜੀ, ਨਾ ਜਿੱਦਣ ਮੈਨੂੰ ਕੋਈ ਗੱਡੀ 'ਚੋਂ ਫੜ ਲੂਗਾ, ਇਹ ਮੇਰਾ ਵਾਅਦਾ ਸੰਗਤ ਨਾਲ, ਮੈਂ ਉਹਦੀ ਜੁੱਤੀ 'ਚ ਪਾਣੀ ਪੀਊਂਗਾ।
ਠੀਕ ਹੈ ਜੀ। ਵਾਹਿਗੁਰੂ ਜੀ।
ਮੇਰਾ ਵਾਅਦਾ ਵਾਹਿਗੁਰੂ ਨਾਲ, ਸੱਚੇ ਪਾਤਸ਼ਾਹ ਨਾਲ, ਬੰਦੇ ਨਾਲ ਨਹੀਂ।
ਬੰਦੇ ਨਾਲ, ਕਿਸੇ ਨਾਲ ਨਹੀਂ। ਤੇ ਇਹ ਤੁਹਾਨੂੰ ਕਦੋਂ ਦਾ ਉਪਰਾਲਾ ਹੈ ਜਦੋਂ ਤਰਨ ਪੈਦਲ?
ਇਹ ਅੱਜ 21 ਸਾਲ ਹੋ ਗਏ ਮੈਨੂੰ, 21 ਸਾਲਾਂ 'ਚ ਅੱਠਵੀਂ।
ਠੀਕ ਹੈ ਜੀ।
ਤੇ ਦੇਖੋ, ਇੱਕ ਨਵੀਂ ਸਮਾਪਤੀ ਅਗਲੀ ਕਰਨੀ ਹੈ।
ਠੀਕ ਹੈ ਜੀ।
ਉਹ ਨਰੋਲ ਪੰਜ ਤਖਤ ਕਰਨੀ।
ਇਹ ਵੈਸੇ ਹੀ ਤੁਹਾਡੇ ਮਨ ਚ ਆਇਆ ਵੀ ਪੈਦਲ ਯਾਤਰਾ ਸ਼ੁਰੂ ਕਰ ਦਈਏ ਕਿ ਜਾਂ ਕੋਈ ਸੁੱਖ ਸੁੱਖੀ ਸੀ?
ਵੈਸੇ ਆਇਆ, ਇਹ ਤਾਂ ਵੈਸੇ ਕੀਤੀ ਸੀ।
ਠੀਕ ਹੈ ਜੀ।
ਕਿਤੇ ਬਰੇਲੀ ਮੈਂ ਗੁਰਦੁਆਰੇ ਚਲਾ ਗਿਆ, ਸੁਭਾਸ਼ ਨਗਰ, ਬਹੁਤ ਵੱਡਾ ਗੁਰਦੁਆਰਾ, ਉੱਥੇ ਸੰਗਤ ਲੜ ਪਈ ਮੇਰੇ ਨਾਲ।
ਠੀਕ ਹੈ ਜੀ।
ਇਹ ਝੂਠ ਬੋਲਦਾ ਤੂੰ, ਇਹ ਕੰਮ ਹੋ ਹੀ ਨਹੀਂ ਸਕਦਾ।
ਅੱਛਾ ਜੀ।
ਉਦੋਂ ਫਿਰ ਮਨ 'ਚ ਆਇਆ ਕਿ ਮੈਂ ਇਹ ਨੌ ਯਾਤਰਾ ਕਰੂੰਗਾ।
ਠੀਕ ਹੈ ਜੀ।
ਸੱਚੇ ਪਾਤਸ਼ਾਹ ਮੈਨੂੰ ਤਾਕਤ ਦੇ।
ਸਹੀ ਹੈ।
ਕਦੇ ਮੈਨੂੰ ਥਕਾਵਟ ਨਹੀਂ ਹੋਈ, ਕਦੇ ਮੈਨੂੰ ਕੁਝ ਨਹੀਂ ਹੋਇਆ।
ਠੀਕ ਹੈ ਜੀ।
ਆ ਮੈਂ ਤੁਹਾਡੇ ਕੋਲ ਖੜਾ। ਹਾਂ। ਟੰਗੜੀ ਤੋਂ ਚੱਲਿਆ।
ਇੱਕ ਦਿਨ ਚ ਤੁਸੀਂ ਕਿੰਨਾ ਕੁ ਚੱਲ ਲੈਂਦੇ ਹੋ?
ਹੈਂ?
ਇੱਕ ਦਿਨ ਚ ਕਿੰਨੇ ਕੁ ਕਿਲੋਮੀਟਰ ਕੱਢ
ਇੱਕ ਦਿਨ ਚ ਪਹਾੜਾਂ 'ਚ ਤਾਂ 20, 22।
ਠੀਕ ਹੈ ਜੀ।
ਵੱਧ ਤੋਂ ਵੱਧ 25 ਕਰ ਦੂੰਗਾ, ਇਸ ਤੋਂ ਉੱਤੇ ਨਹੀਂ ਹੁੰਦਾ।
ਠੀਕ ਹੈ। ਤੇ ਸਟੇ ਦਾ, ਮਤਲਬ ਕਿ ਰਹਿਣ ਦਾ?
ਇਹ ਕੋਈ ਦੁਕਾਨ ਦਾ ਬਰਾਂਡਾ ਮਿਲ ਗਿਆ, ਜਿਵੇਂ ਆ ਹੋਟਲ ਦਾ ਬਰਾਂਡਾ।
ਠੀਕ ਹੈ।
ਮੈਂ ਸੌਂ ਜਾਂਦਾ।
ਠੀਕ ਹੈ।
ਰਾਤ ਕੱਟਦਾ, ਸਵੇਰੇ ਉੱਠ ਕੇ ਅੱਗੇ ਚੱਲ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਹਾਂ। ਤੇ ਆਪਣਾ ਹੁਣ ਜਿਵੇਂ ਤੁਹਾਡਾ ਜਿਵੇਂ ਰਹਿਣ ਦਾ, ਜਾਣ ਦਾ ਖਰਚਾ?
ਖਰਚਾ ਵੀ ਸੰਗਤ ਬੜਾ ਸਹਿਯੋਗ ਦਿੰਦੀ ਹੈ।
ਚਲੋ, ਚਲੋ, ਸਹੀ ਗੱਲ ਹੈ, ਸਹੀ। ਸਾਰਿਆਂ ਨੇ ਆਪਾਂ ਵੀ ਕਰਨਾ, ਠੀਕ ਹੈ, ਬਾਪੂ ਜੀ ਦਾ ਮਾਣ ਤਾਣ ਪੂਰਾ। ਤੇ ਬਹੁਤ ਵਧੀਆ ਲੱਗਿਆ ਬਾਪੂ ਜੀ, ਤੁਹਾਡਾ ਯਾਤਰਾ ਸਫਲ ਰਹੇ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਤੇ ਸਾਨੂੰ ਦਿਓ ਇਜਾਜ਼ਤ, ਅਸੀਂ ਵੀ ਪਹੁੰਚ ਗਏ। ਪਹਿਲੀ ਵਾਰ ਆਇਆ ਬਾਪੂ ਜੀ ਮੈਂ ਵੀ ਹੇਮਕੁੰਟ ਸਾਹਿਬ, ਪਹਿਲੀ ਵਾਰ ਜਾ ਰਿਹਾ, ਫਸਟ ਟਾਈਮ ਜ਼ਿੰਦਗੀ 'ਚ। ਮਨ 'ਚ ਸੀਗਾ ਬਹੁਤ ਟਾਈਮ ਦਾ।
ਬਹੁਤ ਵਧੀਆ ਲੱਗਿਆ ਮੈਨੂੰ ਤੁਹਾਡਾ ਇਹ ਸੁਣ ਕੇ। ਤੇ ਮੈਨੂੰ ਕੋਈ ਲੜਕੇ ਰਿਸ਼ੀਕੇਸ਼ ਮਿਲੇ ਸੀ ਤਰਨ ਤਾਰਨ ਦੇ।
ਠੀਕ ਹੈ।
ਉਹ ਕਹਿੰਦੇ, "ਬਾਬਾ ਜੀ, ਅਸੀਂ ਉੱਤੇ ਨਹੀਂ ਗਏ।"
ਠੀਕ ਹੈ।
ਉੱਤੇ ਦੀ ਚੜ੍ਹਾਈ ਸੁਣ ਕੇ ਅਸੀਂ ਆ ਗਏ। ਮੈਂ ਕਿਹਾ, "ਬੇਟਾ, ਫਿਰ ਜਾਣ ਦਾ
ਫਿਰ ਜਾਣ ਦਾ ਕੀ ਫਾਇਦਾ?" ਸਹੀ ਗੱਲ ਹੈ। ਤੇ ਇੱਕ ਬਾਪੂ ਜੀ ਆਪਣਾ ਨੰਬਰ ਬੋਲ ਦਿਓ, ਮੋਬਾਈਲ ਨੰਬਰ।
ਮੇਰਾ ਨੰਬਰ 9815658413।
ਇੱਕ ਵਾਰੀ ਫੇਰ ਬੋਲ।
9815658413।
ਠੀਕ ਹੈ, ਬਾਪੂ ਜੀ ਨਾਲ ਕੰਟੈਕਟ ਕਰਨਾ ਹੋਵੇ ਕਿਸੇ ਨੇ ਵੀ। ਤੇ ਬਾਪੂ ਕੀ ਨਾਮ ਦੱਸਿਆ ਜੀ?
ਹਰਮਿੰਦਰ ਸਿੰਘ।
ਹਰਮਿੰਦਰ ਸਿੰਘ, ਲੁਧਿਆਣੇ ਕੋਲੇ ਪਿੰਡ ਹੈ। ਠੀਕ ਹੈ, ਤੇ ਬਹੁਤ ਵਧੀਆ ਲੱਗਿਆ ਤੇ ਤੁਹਾਡੀ ਯਾਤਰਾ ਪ੍ਰਮਾਤਮਾ ਸਫਲ ਕਰੇ, ਤਰੱਕੀਆਂ ਬਖਸ਼ੋ, ਚੜ੍ਹਦੀ ਕਲਾ ਬਖਸ਼ੇ ਪ੍ਰਮਾਤਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਇਹ ਮੇਰੇ ਨਾਲ।
ਕੀ ਫਤਿਹ।